ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਹਰ ਰੋਜ਼ ਹੀ ਪਰਮੇਸ਼ਵਰ ਦੀ ਬਾਣੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਇਹ ਮਨੁੱਖੀ ਜੀਵਨ ਹੈ, ਇਸ ਨੂੰ ਸਫਲਾ ਕਰ ਰਹੇ ਹੋ। ਆਓ ਅੱਜ ਆਪਾਂ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜ ਕੇ ਸਤਿਗੁਰੂ ਪਾਤਸ਼ਾਹ ਜੀ ਅੱਜ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਅੱਜ ਦੇ ਪਾਵਨ ਸ਼ਲੋਕ ਦੇ ਰਾਹੀਂ ਉਹ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ, ਆਪਾਂ ਸਾਰੇ ਉਹਨਾਂ ਦੇ ਪਾਵਨ ਸ਼ਲੋਕ ਦੀ ਵਿਚਾਰ ਦੇ ਨਾਲ ਸਾਂਝ ਪਾਉਂਦੇ ਹਾਂ। ਸਤਿਗੁਰੂ ਪਾਤਸ਼ਾਹ ਜੀ ਭਗਤ ਕਬੀਰ ਜੀ ਜੋ ਕਿ ਸ਼੍ਰੋਮਣੀ ਭਗਤ ਹੋਏ ਨੇ, ਭਗਤ ਕਬੀਰ ਜੀ ਦੇ ਪਾਵਨ ਸ਼ਲੋਕ, ਜਿੰਨੇ ਵੀ ਸ਼ਲੋਕ ਅੱਜ ਤੱਕ ਅਸੀਂ ਜਿਨ੍ਹਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਹਰ ਇੱਕ ਸ਼ਲੋਕ ਮਨ ਤੇ ਆਧਾਰਿਤ ਹੈ। ਭਗਤ ਕਬੀਰ ਜੀ ਮਨ ਨੂੰ ਸਮਝਾਉਣਾ ਕਰਦੇ ਨੇ ਕਿ ਕਮਲੇ ਮਨ, ਹੇ ਅੰਧੇ ਮਨ, ਅਗਿਆਨੀ ਮਨ, ਤੂੰ ਆਪਣਾ ਮੂਲ ਪਛਾਣ, ਭਾਵ ਆਪਣਾ ਅਸਤਿਤਵ ਪਛਾਣ ਵੀ ਤੂੰ ਇਸ ਜੀਵਨ, ਇਸ ਸੰਸਾਰ ਵਿੱਚ ਕੀ ਲੈਣ ਵਾਸਤੇ ਆਇਆ ਤੇ ਇੱਥੇ ਆ ਕੇ ਤੂੰ ਕਿਹੜੀ ਕਮਾਈ ਕੀਤੀ, ਕਿਹੜਾ ਧਨ ਦੌਲਤ ਇਕੱਠਾ ਕੀਤਾ, ਕੀ ਕੁਛ ਤੂੰ ਇੱਥੇ ਬਣਾਇਆ ਤੇ ਕਿਹੜੇ ਪਦਾਰਥ ਨੇ ਉਹ ਜਿਹੜੇ ਤੇਰੇ ਨਾਲ ਜਾਣ ਵਾਲੇ ਨੇ ਤੇ ਕਿਹੜੇ ਉਹ ਪਦਾਰਥ ਨੇ ਜੋ ਤੂੰ ਸਦੈਵ ਜਿਨ੍ਹਾਂ ਦੇ ਪਿੱਛੇ ਭੱਜਦਾ ਰਿਹਾ, ਦੌੜਦਾ ਰਿਹਾ, ਭੱਜ ਨੱਠ ਕਰਦਾ ਰਿਹਾ, ਜਿਨ੍ਹਾਂ ਨੂੰ ਤੂੰ ਆਪਣਾ ਸਮਝਦਾ ਰਿਹਾ, ਅਖੀਰ ਦੇ ਵਿੱਚ ਉਹਨਾਂ ਦੇ ਵਿੱਚੋਂ ਕੋਈ ਵੀ ਤੇਰੇ ਨਾਲ ਜਾਣ ਵਾਲਾ ਨਹੀਂ ਸੀ। ਭਾਗਾਂ ਵਾਲਿਓ, ਆਪਾਂ ਸੰਸਾਰ ਵਿੱਚ ਜਦੋਂ ਵਿਚਰਦੇ ਹਾਂ ਨਾ, ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਆਮ ਤੌਰ ਤੇ ਲੋਕ ਜਿਹੜੇ ਨੇ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਵੀ ਜਿਹੜੇ ਬੰਦੇ ਇੱਥੇ ਚੰਗੇ ਕਰਮ ਕਰਦੇ ਨੇ ਉਹਨਾਂ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ ਤੇ ਜਿਹੜੇ ਮਾੜੇ ਕਰਮ ਕਰਦੇ ਨੇ ਉਹਨਾਂ ਨੂੰ ਨਰਕ ਦੀ ਪ੍ਰਾਪਤੀ ਹੁੰਦੀ ਹੈ। ਇੱਥੇ ਸੰਸਾਰ ਦੇ ਉੱਤੇ ਸਵਰਗ ਤੇ ਨਰਕ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਜ਼ੋਰ ਦਿੱਤਾ ਜਾਂਦਾ ਹੈ। ਤੇ ਆਮ ਤੌਰ ਤੇ ਵੀ ਘਰ ਪਰਿਵਾਰ ਦੇ ਵਿੱਚ ਵੀ ਲੋਕ ਆਪਸ ਦੇ ਵਿੱਚ ਗੱਲਾਂ ਕਰਦੇ ਹੋਇਆਂ ਕਹਿ ਦਿੰਦੇ ਨੇ, ਕਹਿੰਦੇ ਵੀ ਜਿਹੋ ਜਿਹੇ ਤੂੰ ਕਰਮ ਕਰਦਾ, ਤੈਨੂੰ ਤਾਂ ਪੱਕਾ ਨਰਕ ਹੀ ਮਿਲੂ। ਜਾਂ ਆਮ ਤੌਰ ਤੇ ਹੱਸੀ ਮਜ਼ਾਕ ਮਖੌਲ ਦੇ ਵਿੱਚ ਵੀ ਕਹਿ ਦਿੰਦੇ ਨੇ ਵੀ ਤੇਰੇ ਕਰਮਾਂ ਤੋਂ ਸਾਨੂੰ ਇੰਝ ਲੱਗਦਾ ਵੀ ਤੂੰ ਹੁਣ ਨਰਕ ਦੇ ਵਿੱਚ ਹੀ ਜਾਊ, ਤੈਨੂੰ ਸਵਰਗ ਨਹੀਂ ਮਿਲਣਾ। ਇਹ ਸਵਰਗ ਤੇ ਨਰਕ ਹੈ ਕੀ ਚੀਜ਼ ਹੈ? ਆਓ ਆਪਾਂ ਇਸ ਦੇ ਉੱਤੇ ਵਿਚਾਰ ਕਰਦੇ ਹਾਂ। ਕਿਉਂ ਨਾ ਆਪਾਂ ਭਗਤ ਕਬੀਰ ਜੀ ਨੂੰ ਹੀ ਪੁੱਛ ਲਈਏ ਵੀ ਸਵਰਗ ਨਰਕ ਕੀ ਹੈ ਤੇ ਸਵਰਗ ਨਰਕ ਦੀ ਲਾਲਸਾ ਕਿਹਨਾਂ ਇਨਸਾਨਾਂ ਨੂੰ ਹੁੰਦੀ ਹੈ ਤੇ ਕਿਹੜੇ ਉਹ ਲੋਕ ਨੇ ਜੋ ਸਵਰਗ ਪਾਉਣਾ ਚਾਹੁੰਦੇ ਨੇ ਜਾਂ ਕਿਹੜੇ ਉਹ ਲੋਕ ਨੇ ਜਿਹੜੇ ਨਰਕ ਦੇ ਵਿੱਚ ਜਾਂਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਸੁਰਗ ਨਰਕ ਤੇ ਮੈਂ ਰਹੂੰ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੋਜ ਮੈਂ ਰਹੂੰ ਅੰਤ ਅਰ ਆਦ। ਭਾਗਾਂ ਵਾਲਿਓ, ਜਿਹੜਾ ਗੁਰੂ ਦਾ ਸਿੱਖ ਹੁੰਦਾ ਨਾ, ਗੁਰੂ ਦਾ ਪਿਆਰਾ, ਜਿਹੜਾ ਆਪਣੇ ਪਰਮਾਤਮਾ ਦੇ ਨਾਲ ਪਿਆਰ ਕਰਦਾ ਹੈ, ਆਪਣੇ ਪਰਮਾਤਮਾ, ਆਪਣੇ ਇਸ਼ਟ ਦੀ ਪੂਜਾ ਕਰਦਾ ਹੈ ਤੇ ਆਪਣੇ ਅਕਾਲ ਪੁਰਖ ਨੂੰ ਹੀ ਸਭ ਕੁਝ ਮੰਨਦਾ ਹੈ, ਉਹ ਨਾ ਤਾਂ ਲੋਕ ਦੇ ਸੁੱਖਾਂ ਨੂੰ ਵੇਖ ਕੇ ਆਪਣੇ ਮਨ ਨੂੰ ਡੋਲਾਉਂਦਾ ਹੈ ਤੇ ਨਾ ਹੀ ਉਹਨੂੰ ਪਰਲੋਕ ਦੇ ਸੁੱਖਾਂ ਦੀ ਕੋਈ ਆਸਾ ਹੁੰਦੀ ਹੈ, ਕੋਈ ਉਹਦੇ ਅੰਦਰ ਦਿਲਚਸਪੀ ਹੁੰਦੀ ਹੈ, ਲਾਲਸਾ ਹੁੰਦੀ ਹੈ ਵੀ ਉਹਨੂੰ ਕੋਈ ਪਰਲੋਕ ਦੇ ਵਿੱਚ ਕੋਈ ਚੰਗੇ ਪਕਵਾਨ ਮਿਲਣਗੇ ਜਾਂ ਹੂਰਾਂ ਮਿਲਣਗੀਆਂ ਜਾਂ ਮਹਿਲ ਮਾੜੀਆਂ ਮਿਲਣਗੀਆਂ, ਜਾਂ ਉਹ ਜ਼ਿੰਦਗੀ ਬਤੀਤ ਕਰੇਗਾ ਤੇ ਉਹਦਾ ਕੋਈ ਠਾਠ ਬਾਠ ਹੋਵੇਗਾ, ਉਹਦਾ ਰੰਗ ਮਹਿਲ ਹੋਵੇਗਾ ਜਾਂ ਉਹਨੂੰ ਕੋਈ ਉੱਚੇ ਪਦਵੀ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਅਕਾਲ ਪੁਰਖ ਦੇ ਨਾਲ ਪਿਆਰ ਕਰਨ ਵਾਲੇ ਦੀ ਜਿਹੜੀ ਅਵਸਥਾ ਹੈ ਨਾ, ਉਹ ਅਵਸਥਾ ਇਹੋ ਜਿਹੀ ਅਵਸਥਾ ਹੈ ਜਿਹੜੀ ਸਮ ਹੈ, ਜਿੱਥੇ ਉਹਦੇ ਅੰਦਰ ਮੈਂ ਮੈਂ ਮੇਰੀ ਦੀ ਭਾਵਨਾ ਖਤਮ ਹੋ ਜਾਂਦੀ ਹੈ। ਹਉਮੈ ਦਾ ਜਿਹੜਾ ਕੰਡਾ ਹੈ, ਸਾਕਤ ਹਰ ਰਸ ਸਾਧ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾ। ਇੱਕ ਕੰਡਾ ਜਿਹੜਾ ਹੈ ਨਾ, ਆਮ ਤੌਰ ਤੇ ਜਦੋਂ ਅਸੀਂ ਜੰਗਲਾਂ ਦੇ ਵਿੱਚ ਜਾਂ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਅਸੀਂ ਘੁੰਮਦੇ ਫਿਰਦੇ ਹਾਂ ਤੇ ਜੇ ਕੋਈ ਕੰਡਾ ਸਾਡੇ ਪੈਰ ਵਿੱਚ ਵੱਜ ਜਾਵੇ ਤੇ ਸਾਨੂੰ ਉਹਦੀ ਪੀੜ ਮਹਿਸੂਸ ਹੁੰਦੀ ਹੈ। ਕਈ ਵਾਰੀ ਜਿਹੜਾ ਕੰਡਾ ਹੈ ਉਹ ਜੁੱਤੀ ਦੇ ਵਿੱਚ ਵੀ ਫਸਿਆ ਰਹਿ ਜਾਂਦਾ ਹੈ, ਪਰ ਜਦੋਂ ਜਿਉਂ ਜਿਉਂ ਅਸੀਂ ਤੁਰਦੇ ਹਾਂ ਨਾ, ਤਿਉਂ ਤਿਉਂ ਉਹ ਕੰਡਾ ਸਾਨੂੰ ਉਹਦਾ ਜਿਹੜਾ ਨੁਕੀਲਾਪਨ ਹੈ ਉਹ ਸਾਨੂੰ ਮਹਿਸੂਸ ਹੁੰਦਾ ਵੀ ਕੁਝ ਨਾ ਕੁਝ ਸਾਡੀ ਜੁੱਤੀ ਦੇ ਵਿੱਚ ਚੁਭਿਆ ਹੋਇਆ ਹੈ, ਤੇ ਜਿਸ ਕਾਰਨ ਜਦੋਂ ਅਸੀਂ ਵੇਖਦੇ ਹਾਂ ਤੇ ਉਹ ਕੰਡਾ ਅਸੀਂ ਉਸ ਨੂੰ ਕੱਢ ਦਿੰਦੇ ਹਾਂ ਉਹਦੇ ਵਿੱਚੋਂ। ਪਰ ਇਹ ਜਿਹੜਾ ਹਉਮੈ ਦਾ ਕੰਡਾ ਹੈ, ਇਹ ਨਿਕਲਦਾ ਨਹੀਂ ਭਾਗਾਂ ਵਾਲਿਓ। ਇਹ ਹਉਮੈ ਦਾ ਕੰਡਾ ਤਾਂ ਇਸ ਤਰ੍ਹਾਂ ਹੈ ਕਿ ਤੁਸੀਂ ਸੰਸਾਰ ਤੋਂ ਸਰੀਰ ਵੀ ਤਿਆਗੋਗੇ ਨਾ, ਤੇ ਜਦੋਂ ਤੁਸੀਂ ਹੋਰ ਸਰੀਰ ਦੇ ਵਿੱਚ ਜਾਓਗੇ, ਹੋ ਸਕਦਾ ਤੁਸੀਂ ਹੋਰ ਸਰੀਰ ਦੇ ਵਿੱਚ ਜਾਓ ਤੇ ਹਉਮੈ ਵੀ ਤੁਹਾਡੇ ਨਾਲ ਹੀ ਜਾਵੇਗੀ, ਹਉਮੈ ਖਤਮ ਨਹੀਂ ਹੁੰਦੀ। ਇਸ ਹਉਮੈ ਨੂੰ ਇਸੇ ਸਮੇਂ ਦੇ ਵਿੱਚ, ਇਸੇ ਸਮੇਂ ਦੇ ਵਿੱਚ ਸਾਨੂੰ ਇਸ ਹਉਮੈ ਨੂੰ ਖਤਮ ਕਰਨਾ ਹੈ, ਇਸ ਹਉਮੈ ਦਾ ਨਾਸ਼ ਕਰਨਾ ਹੈ। ਹੁਣ ਇਸ ਹਉਮੈ ਨੂੰ ਖਤਮ ਕਰਨ ਦੇ ਲਈ ਸਾਨੂੰ ਕਰਨਾ ਕੀ ਪਵੇਗਾ? ਹਉਮੈ ਹੈ ਕੀ? ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਪਵੇਗਾ ਹਉਮੈ ਕੀ ਹੈ। ਹਉਮੈ ਹੈ ਮੈਂ ਮੇਰੀ ਦੀ ਭਾਵਨਾ ਕਿ ਇਹ ਵੀ ਮੇਰਾ, ਮੈਂ ਇਹ ਬਣਾਇਆ, ਮੈਂ ਮਕਾਨ ਬਣਾਇਆ, ਮੈਂ ਮੜੀਆਂ ਬਣਾਈਆਂ, ਮੈਂ ਮਸਾਣੇ ਬਣਾਏ ਨੇ, ਮੈਂ ਹਸਪਤਾਲ ਬਣਾਏ ਨੇ, ਮੈਂ ਧਾਰਮਿਕ ਅਦਾਰੇ ਬਣਾਏ ਨੇ, ਹੈ ਨਾ। ਕਈ ਤਰ੍ਹਾਂ ਦੇ ਲੋਕ ਨੇ ਜੋ ਕਹਿੰਦੇ ਨੇ ਵੀ ਇਹ ਜੋ ਕੁਝ ਕੀਤਾ ਇਹ ਮੇਰੇ ਸਵਰਗੀ ਮਾਤਾ ਪਿਤਾ ਜੀ ਨੇ ਇਹ ਥੰਮ੍ਹ ਬਣਵਾਇਆ ਸੀ, ਇਹ ਮੇਰੇ ਸਵਰਗੀ ਮਾਤਾ ਪਿਤਾ ਬਣਾ ਚੁੱਕੇ ਨੇ, ਹੈ ਨਾ। ਕਈ ਥਾਵਾਂ 'ਤੇ ਲਿਖਿਆ ਹੁੰਦਾ ਕਿ ਇਹ ਜਿਹੜੀ ਯਾਦਗਾਰ ਹੈ ਇਹ ਫਲਾਣੇ ਬੰਦੇ ਦੀ ਯਾਦ ਦੇ ਵਿੱਚ ਇਸ ਸਥਾਨ ਨੂੰ ਬਣਾਇਆ ਗਿਆ। ਅਸੀਂ ਕਈ ਵਾਰੀ ਪੜ੍ਹਦੇ ਹਾਂ ਸਵਰਗੀ ਮਾਤਾ ਫਲਾਣਾ, ਉਹਨਾਂ ਦਾ ਨਾਮ, ਉਹਨਾਂ ਦੀ ਯਾਦ ਵਿੱਚ ਇਹ ਕਮਰਾ ਬਣਾਇਆ ਗਿਆ, ਉਹਨਾਂ ਦੀ ਯਾਦ ਵਿੱਚ ਇਹ ਪਾਣੀ ਦਾ ਜਿਹੜਾ ਕੈਂਪ ਹੈ ਉਹ ਲਾਇਆ ਗਿਆ, ਉਹਨਾਂ ਦੀ ਯਾਦ ਵਿੱਚ ਜਿਹੜਾ ਇਹ ਮੈਡੀਸੀਨ, ਜਿਹੜਾ ਇਹ ਹਸਪਤਾਲ ਹੈ ਜਿੱਥੇ ਦਵਾਈਆਂ ਮਿਲਦੀਆਂ ਨੇ, ਇਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ। ਕਈ ਥਾਵਾਂ 'ਤੇ ਪੰਖਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਕਿ ਸਵਰਗੀ ਫਲਾਣੇ ਦੀ ਯਾਦ ਵਿੱਚ ਇਹ ਭੇਟ ਕੀਤਾ ਗਿਆ। ਇਹ ਜੋ ਕੁਝ ਵੀ ਹੈ ਇਹ ਹੁੰਦਾ ਹੈ ਵੀ ਇਹ ਜੋ ਕੁਝ ਮੈਂ ਦੇ ਰਿਹਾ ਇਹ ਮੈਂ ਦੇ ਰਿਹਾ। ਸਗੋਂ ਅਸੀਂ ਇਹ ਨਹੀਂ ਜਾਣਦੇ ਕਿ ਸਤਿਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈਆਂ ਦਾਤਾਂ ਨੇ, ਇਹਨਾਂ ਦੇ ਉੱਤੇ ਸਾਡਾ ਕੋਈ ਜ਼ੋਰ ਨਹੀਂ ਹੈ।
ਕਿਉਂਕਿ ਜਿਸ ਮਹਾਰਾਜ ਜੀ ਨੇ ਸਾਨੂੰ ਇਹ ਦਾਤਾਂ ਦੇ ਦਿੱਤੀਆਂ ਨੇ, ਜਿਨ੍ਹਾਂ ਦਾਤਾਂ ਨੂੰ ਅੱਜ ਅਸੀਂ ਵੱਧ ਚੜ੍ਹ ਕੇ ਬਤਾ ਰਹੇ ਨੇ, ਜਿਨ੍ਹਾਂ ਦਾਤਾਂ ਨੂੰ ਅਸੀਂ ਇਹ ਕਹਿ ਰਹੇ ਨੇ ਕਿ ਇਹ ਸਭ ਕੁਝ ਹੀ ਇੰਪੋਰਟੈਂਟ ਨੇ। ਇਹ ਦਾਤਾਂ ਜਿਹੜੀਆਂ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਖਾਣ ਦੇ ਪਕਵਾਨ, ਪਹਿਨਣ ਲਈ ਕੱਪੜਾ, ਓਢਣ ਲਈ ਚਾਦਰ ਤੇ ਸਿਰ ਢੱਕਣ ਦੇ ਲਈ ਮਕਾਨ ਦਿੱਤਾ ਹੈ, ਛੱਤ ਦਿੱਤੀ ਹੈ, ਇਹ ਸਤਿਗੁਰੂ ਪਾਤਸ਼ਾਹ ਜੀ ਦਾਤਾਂ ਨੇ। ਇਹਨਾਂ ਨੂੰ ਅਸੀਂ ਆਪਣੇ ਕੰਮਾਂ ਦੇ ਵਿੱਚ ਲੈ ਕੇ ਆਉਣਾ ਸੀ, ਇਹਨਾਂ ਦਾ ਭੋਗ ਵਿਲਾਸ ਵੀ ਕਰਨਾ ਸੀ, ਪਰ ਉਨਾ ਕਰਨਾ ਸੀ ਜਿੰਨਾ ਕੁ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਹੈ, ਜਿੰਨੀ ਸਾਨੂੰ ਇਹ ਲੋੜ ਹੈ। ਪਰ ਜੇ ਇਹ ਤੋਂ ਵੱਧ ਜੇ ਅਸੀਂ ਭੋਗ ਵਿਲਾਸ ਦੇ ਵਿੱਚ ਪੈ ਜਾਈਏ, ਜੇ ਅਸੀਂ ਆਪਣੇ, ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਗ੍ਰਸਤੀ ਜੀਵਨ ਦਿੱਤਾ ਹੈ, ਗ੍ਰਸਤੀ ਜੀਵਨ ਦਿੱਤਾ ਹੈ, ਆਪਣੀ ਵਹੁਟੀ ਹੈ ਸਾਡੀ, ਆਪਣੀ ਇਸਤਰੀ ਹੈ, ਉਹਦੇ ਨਾਲ ਆਪਾਂ ਜਿਵੇਂ ਮਰਜ਼ੀ ਸੰਭੋਗ ਕਰੀਏ, ਜਿਵੇਂ ਮਰਜ਼ੀ ਅਸੀਂ ਉਹਦੇ ਨਾਲ ਰਹੀਏ, ਜਿਵੇਂ ਮਰਜ਼ੀ ਅਸੀਂ ਉਹਦੇ ਨਾਲ ਖਾਈਏ, ਪੀਏ, ਉੱਠੀਏ, ਬੈਠੀਏ, ਜੋ ਮਰਜ਼ੀ ਅਸੀਂ ਉਹਦੇ ਨਾਲ ਕਰੀਏ, ਉਹ ਸਾਡੀ ਆਪਣੀ ਅਰਧਾਂਗਣੀ ਹੈ, ਆਪਣੀ ਆਪਣੀ ਇਸਤਰੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਪਰ ਜੇ ਤੂੰ ਪਰਾਈ ਇਸਤਰੀ ਦੇ ਨਾਲ ਸੰਭੋਗ ਕਰਦਾ ਹੈ, ਪਰਾਈ ਇਸਤਰੀ ਨੂੰ ਭੋਗਦਾ ਹੈ, ਪਰਾਈ ਇਸਤਰੀ ਤੇ ਅੱਖ ਰੱਖਦਾ ਹੈ, ਪਰਾਈ ਇਸਤਰੀ ਨੂੰ ਤੂੰ ਤੱਕਦਾ ਹੈ, ਫਿਰ ਤੇਰੇ ਲਈ ਬੜਾ ਤਕੜਾ ਪਾਪ ਹੈ। ਫਿਰ ਤੂੰ ਜਿਹੜੀ ਨਰਕ ਦੀ ਗੱਲ ਕਰਦਾ ਹੈ ਨਾ, ਉਹ ਸੱਚਮੁੱਚ ਤੇਰੇ ਲਈ ਬਣਿਆ ਹੋਇਆ ਹੈ। ਹੁਣ ਮਹਾਰਾਜ ਭਗਤ ਕਬੀਰ ਜੀ ਸਾਨੂੰ ਸਮਝਾਉਣਾ ਕੀ ਚਾਹੁੰਦੇ ਨੇ? ਮਹਾਰਾਜ ਭਗਤ ਕਬੀਰ ਜੀ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ, ਕਬੀਰ ਸੁਰਗ ਨਰਕ ਤੇ ਮਹਿ ਰਹੋ, ਸਤਿਗੁਰ ਕੇ ਪ੍ਰਸਾਦ, ਸਤਿਗੁਰ ਦੀ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ ਹੈ ਕਿ ਮੈਨੂੰ ਹੁਣ ਸੁਰਗ ਨਰਕ ਇਹਨਾਂ ਦੇ ਝਮੇਲਿਆਂ ਤੋਂ ਮੇਰਾ ਮਨ ਇਹਨਾਂ ਦੇ ਵਿੱਚ ਨਹੀਂ ਫਸਿਆ ਹੋਇਆ, ਨਾ ਮੈਨੂੰ ਇਹਨਾਂ ਦੀ ਪਰਵਾਹ ਹੈ ਕਿ ਸੁਰਗ ਮਿਲੇਗਾ ਜਾਂ ਨਰਕ ਮਿਲੇਗਾ, ਕਿਉਂਕਿ ਮੇਰਾ ਜਿਹੜਾ ਧਿਆਨ ਹੈ, ਮੇਰਾ ਜਿਹੜਾ ਪਿਆਰ ਹੈ, ਉਹ ਅਕਾਲ ਪੁਰਖ ਦੇ ਚਰਨਾਂ ਦੇ ਨਾਲ। ਅਕਾਲ ਪੁਰਖ ਦੇ ਚਰਨ ਕੀ ਨੇ? ਅਕਾਲ ਪੁਰਖ ਦੇ ਚਰਨ ਹੈ ਗੁਰੂ ਦਾ ਸ਼ਬਦ, ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਅਜੋਕੇ ਸਮੇਂ ਦੇ ਵਿੱਚ ਸਾਡੇ ਗੁਰੂ ਨੇ, ਉਹ ਸਾਡੇ ਮਾਰਗਦਰਸ਼ਕ ਨੇ, ਟੂ ਗਾਈਡਰ ਨੇ। ਉਹ ਸਾਨੂੰ ਦੱਸਦੇ ਨੇ ਸਹੀ ਰਸਤਾ ਕੀ ਹੈ, ਕਿਵੇਂ ਤੁਰਨਾ ਹੈ, ਕੀ ਕਰਨਾ ਹੈ, ਕਿਵੇਂ ਜੀਵਨ ਦੀ ਰੂਟੀਨ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਕਰਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ, ਕਿਸ ਤਰ੍ਹਾਂ ਸਾਡੀ ਜੋਤ ਪਰਮਾਤਮਾ ਦੇ ਨਾਲ ਮਿਲ ਸਕਦੀ ਹੈ। ਇਹ ਸਾਰਾ ਕੁਝ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਇਹ ਗੱਲ ਸਮਝਾਉਂਦੀ ਹੈ। ਪਰ ਸਾਡੇ ਕੋਲ ਸਮਾਂ ਨਹੀਂ ਹੈ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਨ ਦਾ, ਸਾਡੇ ਕੋਲ ਸਮਾਂ ਨਹੀਂ ਹੈ ਮਹਾਰਾਜ ਜੀ ਦੇ ਕੋਲ ਬੈਠਣ ਦਾ, ਸਾਡੇ ਕੋਲ ਸਮਾਂ ਨਹੀਂ ਹੈ ਮਹਾਰਾਜ ਜੀ ਦੀ ਗੱਲ ਨੂੰ ਆਪਣੇ ਜੀਵਨ ਦੇ ਵਿੱਚ ਹੰਢਾਉਣ ਦਾ। ਅਸੀਂ ਤਾਂ ਸਮਾਂ ਬਰਬਾਦ ਕਰਦੇ ਹਾਂ ਬੇਫਜ਼ੂਲ ਕੰਮਾਂ ਦੇ ਵਿੱਚ, ਅਸੀਂ ਸਮਾਂ ਬਰਬਾਦ ਕਰਦੇ ਹਾਂ ਮਾਇਕ ਤੇ ਰਸਾਇਕ ਪਦਾਰਥਾਂ ਦੇ ਵਿੱਚ ਗਲਤਾਨ ਰਹਿ ਜਾਂਦੇ ਹਾਂ ਅਸੀਂ। ਅਸੀਂ ਸਮਾਂ ਬਰਬਾਦ ਕਰ ਦਿੰਦੇ ਹਾਂ ਹੋਰ ਕੰਮਾਂ ਦੇ ਵਿੱਚ, ਜਿਨ੍ਹਾਂ ਕੰਮਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਫਾਇਦਾ ਨਹੀਂ। ਕੀ ਕਰਾਂਗੇ ਇਹਨਾਂ ਸੁੱਖਾਂ ਦਾ? ਇਹ ਸੁੱਖ ਥੋੜ੍ਹੀ ਨੇ ਵੀ ਆਪਣੇ ਘਰ ਬਾਰ ਬਣਾ ਲਿਆ ਅਸੀਂ, ਗੱਡੀਆਂ ਖਰੀਦ ਲਈਏ, ਧਨ ਦੌਲਤਾਂ ਦੇ ਅੰਬਾਰ ਲਗਾ ਲਈਏ। ਕੀ ਕਰਾਂਗੇ ਆਪਾਂ ਉਹਨਾਂ ਸੁੱਖਾਂ ਦਾ? ਇਹਨਾਂ ਦੇ ਵਿੱਚ ਸੁੱਖ ਨਹੀਂ ਹੈ। ਸੁੱਖ ਕਿਸੇ ਚੀਜ਼ ਦੇ, ਤੁਸੀਂ ਕਿਸੇ ਸੁਲਝੇ ਹੋਏ ਇਨਸਾਨ ਦੇ ਨਾਲ ਗੱਲਬਾਤ ਕਰਕੇ ਵੇਖਿਓ, ਮਹਾਂਪੁਰਖਾਂ ਦੇ ਨਾਲ ਗੱਲਬਾਤ ਕਰਕੇ ਵੇਖਿਓ, ਇਹਨਾਂ ਵਸਤਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਸੁੱਖ ਨਹੀਂ ਹੈ। ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮੈਂ ਲਹਿ ਜਾਤਾ। ਹਰ ਰਸ ਕੇ ਮਾਤੇ ਮਨ ਸਦਾ ਆਨੰਦ, ਆਨ ਰਸਾ ਮੈਂ ਵਿਆਪੇ ਚਿੰਦ। ਜਿਹੜਾ ਪਰਮੇਸ਼ਵਰ ਦਾ ਨਾਮ ਇੱਕ ਵਾਰੀ ਚੱਖ ਲੈਂਦਾ, ਉਹਨੂੰ ਉਹਦੇ ਵਿੱਚ ਆਨੰਦ ਆ ਜਾਂਦਾ। ਹੋਰ ਦੁਨੀਆ ਦੇ ਜਿੰਨੇ ਵੀ ਰਸ ਪਦਾਰਥ ਨੇ, ਉਹ ਸਭ ਵਿਅਰਥ ਨੇ।
ਜੇ ਕਿਸੇ ਨੂੰ ਕਿਸੇ ਪਦਾਰਥ ਦੀ ਲੋੜ ਹੈ, ਕਿਸੇ ਵਸਤੂ ਦੀ ਲੋੜ ਹੈ, ਉਹ ਅਸੀਂ ਅਕਾਲ ਪੁਰਖ ਤੋਂ ਮੰਗ ਲੈਂਦੇ ਹਾਂ, ਅਕਾਲ ਪੁਰਖ ਸਾਨੂੰ ਸਭ ਕੁਝ ਦਿੰਦਾ ਹੈ। ਪਰ ਤੁਸੀਂ ਕਦੇ ਦੇਖਿਆ, ਤੁਹਾਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਇੰਨਾ ਸੋਹਣਾ ਸਰੀਰ ਦਿੱਤਾ ਹੈ, ਜਿਨ ਕੰਨ ਦਿੱਤੇ, ਅੱਖੀਂ, ਨਾਕ, ਜਿਨ ਜੀਵਾ ਦਿੱਤੀ, ਬੋਲੇ ਤਾਤ, ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਨੇ ਤੁਹਾਨੂੰ ਇਹ ਸੋਹਣਾ ਰੂਪ ਦਿੱਤਾ, ਸੋਹਣੀਆਂ ਅੱਖਾਂ ਦਿੱਤੀਆਂ ਨੇ, ਜਿਨ੍ਹਾਂ ਨਾਲ ਤੁਸੀਂ ਸੋਹਣਾ ਵੇਖਣਾ ਹੈ, ਚੰਗਾ ਵੇਖਣਾ ਹੈ, ਉਹਨਾਂ ਅੱਖਾਂ ਦੇ ਨਾਲ ਆਪਾਂ ਕਿੰਨਾ ਗੰਦਮੰਦ ਵੇਖਦੇ ਹਾਂ, ਕਿੰਨੇ ਖਿਆਲਾਤ ਇਹਦੇ ਵਿੱਚ ਮਾੜੇ ਆਉਂਦੇ ਨੇ। ਇਹ ਰਸਨਾ ਜਿਹੜੀ ਵਾਹਿਗੁਰੂ ਦੇ ਨਾਮ ਉਚਾਰਨ ਲਈ ਦਿੱਤੀ ਸੀ ਮਹਾਰਾਜ ਜੀ ਨੇ, ਇਸ ਦੇ ਨਾਲ ਅਸੀਂ ਪਰਮੇਸ਼ਵਰ ਦਾ ਗੁਣਗਾਨ ਕਰਨਾ ਸੀ, ਪਰਮੇਸ਼ਵਰ ਦੀ ਸਿਫਤ ਸਲਾਹ ਕਰਨੀ ਸੀ। ਕਿੰਨਾ ਕੁ ਅਸੀਂ ਇਹਦੇ ਨਾਲ ਪਰਮੇਸ਼ਵਰ ਦੀ ਸਿਫਤ ਸਲਾਹ ਕਰਦੇ ਹਾਂ, ਇਹਦੇ ਨਾਲ ਗੁਣਗਾਨ ਕਰਦੇ ਹਾਂ। ਇਹ ਕੰਨ ਦਿੱਤੇ ਸੀ ਮਹਾਰਾਜ ਨੇ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ੍ਹਾਂ ਨੇ ਕੰਨ ਦਿੱਤੇ ਸੀ ਸਤਿਗੁਰੂ ਪਾਤਸ਼ਾਹ ਜੀ ਨੇ। ਹੁਣ ਕਈ ਕਈ ਲੋਕਾਂ ਕੋਲ ਕੰਨ ਵੀ ਨਹੀਂ ਹੈ, ਕਈ ਕਈ ਲੋਕ ਕੰਨਾਂ ਤੋਂ ਬਹਿਰੇ ਹੁੰਦੇ ਨੇ, ਕਈ ਅੱਖਾਂ ਤੋਂ ਨਹੀਂ ਦੇਖ ਪਾਉਂਦੇ, ਕਈ ਮੂੰਹ ਤੋਂ ਬੋਲ ਨਹੀਂ ਪਾਉਂਦੇ, ਕਈ ਜਨਮਾਂਤਰੀ ਹੀ ਗੂੰਗੇ ਹੁੰਦੇ ਨੇ, ਹੈ ਨਾ? ਤੇ ਇਹ ਸਤਿਗੁਰੂ ਪਾਤਸ਼ਾਹ ਨੇ ਸਾਡੇ ਉੱਤੇ ਕਿੰਨੀ ਕਿਰਪਾ ਕੀਤੀ ਹੈ ਕਿ ਸਾਨੂੰ ਸੋਹਣਾ ਰੂਪ ਦਿੱਤਾ ਹੈ। ਸਭ ਤੋਂ ਵੱਡੀ ਕਿਰਪਾ ਜੇ ਹੈ ਮਹਾਰਾਜ ਦੀ, ਉਹ ਹੈ ਸਵਸਥ ਜੀਵਨ, ਜਿਹਨਾਂ ਨੂੰ ਸਤਿਗੁਰੂ ਪਾਤਸ਼ਾਹ ਨੇ ਵਧੀਆ ਜੀਵਨ ਦਿੱਤਾ, ਸਵਸਥ ਜੀਵਨ ਦਿੱਤਾ, ਜਿਨ੍ਹਾਂ ਦੀ ਆਪਣਾ ਸਰੀਰਕ ਢਾਂਚਾ ਜਿਹੜਾ ਉਹ ਵਧੀਆ ਹੈ, ਮਹਾਰਾਜ ਜੀ ਦੀ ਕਿਰਪਾ ਹੈ। ਇਹ ਸਰੀਰ ਦਾ ਮੁੱਲ ਅਸੀਂ ਜਿੰਨਾ ਮਰਜ਼ੀ ਸਾਡੇ ਕੋਲ ਧਨ ਹੋਵੇ, ਜ਼ਮੀਨ ਜਾਇਦਾਦ ਹੋਵੇ, ਕਿੰਨਾ ਕੁਝ ਵੀ ਸਾਡੇ ਕੋਲ ਹੋਵੇ, ਪਰ ਉਸ ਧਨ ਦੇ ਨਾਲ ਅਸੀਂ ਮਹਾਰਾਜ ਦਿੱਤਾ ਇਹ ਜਿਹੜਾ ਧਨ ਹੈ, ਇਹਦਾ ਇੱਕ ਵੀ ਅਸੀਂ ਉਹਦਾ ਜਿਹੜਾ ਕਰਜ਼ਾ ਹੈ ਮਹਾਰਾਜ ਜੀ ਦਾ, ਉਹ ਅਸੀਂ ਉਤਾਰ ਨਹੀਂ ਸਕਦੇ। ਪਰ ਭਾਗਾਂ ਵਾਲਿਓ, ਜੇ ਅਸੀਂ ਕੁਝ ਕਰਨਾ ਚਾਹੁੰਦੇ ਹਾਂ ਤੇ ਉਹ ਸਭ ਤੋਂ ਵੱਡਾ ਕੰਮ ਸਾਡਾ ਕੀ ਹੋਣਾ ਚਾਹੀਦਾ? ਸਭ ਤੋਂ ਵੱਡਾ ਕੰਮ ਸਾਡਾ ਪਰਮੇਸ਼ਵਰ ਨੂੰ ਧਿਆਉਣਾ ਹੋਣਾ ਚਾਹੀਦਾ, ਪਰਮੇਸ਼ਵਰ ਦਾ ਨਾਮ ਸਿਮਰਨ ਕਰਨਾ ਸਾਨੂੰ ਆਉਣਾ ਚਾਹੀਦਾ ਹੈ। ਜਿੰਨਾ ਸਮਾਂ ਹੋ ਸਕਦਾ ਹੈ ਪਰਮੇਸ਼ਵਰ ਦੇ ਗੁਣਗਾਨ ਵਿੱਚ ਆਪਣਾ ਸਮਾਂ ਬਤੀਤ ਕਰੋ। ਵਾਹਿਗੁਰੂ, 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 ਵਾਹਿਗੁਰੂ ਦਾ ਸਿਮਰਨ ਕਰੋ। ਰੋਜ਼ ਕਿਸੇ ਨਾ ਕਿਸੇ ਸ਼ਬਦ ਦੀ ਵਿਚਾਰ ਕਰੋ, ਰੋਜ਼ ਬਾਣੀ ਪੜ੍ਹੋ, ਇੱਕ ਅੰਗ ਪੜ੍ਹੋ, ਦੋ ਅੰਗ ਪੜ੍ਹੋ, ਜਿੰਨਾ ਤੁਸੀਂ ਪੜ੍ਹ ਸਕਦੇ ਹੋ ਉਨਾ ਪੜ੍ਹੋ, ਅੱਧਾ ਅੰਗ ਪੜ੍ਹ ਲਵੋ, ਜਿੰਨਾ ਤੁਹਾਡਾ ਮਨ ਕਰਦਾ ਉਨਾ ਪੜ੍ਹ ਲਵੋ। ਸ਼ਬਦ ਪੜ੍ਹੋ, ਸ਼ਬਦ ਨੂੰ ਅਭਿਆਸ ਦੇ ਵਿੱਚ ਲੈ ਕੇ ਆਓ, ਫਿਰ ਉਸ ਦੇ ਨਾਲ ਜੀਵਨ ਜਿਊਣ ਦਾ ਯਤਨ ਕਰੋ। ਹੌਲੀ ਹੌਲੀ ਸਭ ਕੁਝ ਪਰਮੇਸ਼ਵਰ ਆਪ ਕਿਰਪਾ ਕਰਦਾ। ਜਿਉਂ ਹਾਂ ਅਸੀਂ ਇੱਕ ਪੈਰ ਰੱਖਦੇ, ਸਤਿਗੁਰੂ ਪਾਤਸ਼ਾਹ 100 ਪੈਰ ਅੱਗੇ ਵਧ ਕੇ ਸਾਨੂੰ ਆਪਣੇ ਨਾਲ ਮਿਲਾਉਣ ਨੂੰ ਤਿਆਰ ਹੁੰਦਾ ਹੈ। ਪਰ ਜਿਸ ਦਿਨ ਤੁਹਾਨੂੰ ਪਰਮੇਸ਼ਵਰ ਦੇ ਨਾਮ ਦੀ ਗੁੜ੍ਹਤੀ ਪ੍ਰਾਪਤ ਹੋ ਗਈ ਨਾ, ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਪਿਆ ਨਿਧਾਨਾ। ਜਿਸ ਦਿਨ ਸਤਿਗੁਰੂ ਪਾਤਸ਼ਾਹ ਜੀ ਦੇ ਧਨ, ਜਿਹੜਾ ਤੁਹਾਡਾ ਪਿਓ ਦਾਦੇ ਜਿਹੜੇ ਨੇ ਸਾਡੇ ਮਹਾਂਪੁਰਖ, ਸੰਤ ਮਹਾਂਪੁਰਖ, ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਜਿਹੜੇ ਭਗਤ ਜਨ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਇੱਕ ਅਨਮੋਲਕ ਧਨ ਦਿੱਤਾ ਹੈ, ਜਿਸ ਧਨ ਨੂੰ ਪ੍ਰਾਪਤ ਕਰਕੇ ਮਨੁੱਖ ਸ਼ਾਂਤ ਰਹਿੰਦਾ ਹੈ, ਇਕਾਗਰਚਿਤ ਰਹਿੰਦਾ ਹੈ, ਜਿਸ ਧਨ ਨੂੰ ਪ੍ਰਾਪਤ ਕਰਕੇ ਉਹਦੀਆਂ ਸਾਰੀਆਂ ਤਕਲੀਫਾਂ, ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ, ਜਿਸ ਧਨ ਨੂੰ ਪ੍ਰਾਪਤ ਕਰਕੇ ਉਹਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿੰਦੀ, ਜਿਹੜਾ ਧਨ ਨਾ ਚੁਰਾਇਆ ਜਾ ਸਕਦਾ ਹੈ, ਨਾ ਕੋਈ ਇਸ ਨੂੰ ਖੋਹ ਕੇ ਲੈ ਜਾ ਸਕਦਾ ਹੈ, ਨਾ ਇਸ ਦੇ ਖੋਹਣ ਦਾ ਡਰ ਹੈ, ਨਾ ਇਸ ਨੂੰ ਇਹ ਹੈ ਵੀ ਇਸ ਨੂੰ ਕੋਈ ਸੇਂਧ ਲਾ ਦੇਵੇਗਾ, ਕਿਉਂਕਿ ਇਹ ਧਨ ਜਿਸ ਨੂੰ ਇੱਕ ਵਾਰੀ ਇਹ ਧਨ ਦੀ ਪ੍ਰਾਪਤੀ ਹੋ ਗਈ, ਉਹ ਨਿਹਾਲ ਹੋ ਜਾਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਇੰਨੀ ਹੈ, ਦੇਖੋ, ਹੋਰ ਧਨ ਜਿਹੜਾ ਹੈ, ਦੁਨਿਆਵੀ ਧਨ ਹੈ, ਹੋ ਸਕਦਾ ਤੁਹਾਡੇ ਕੋਲ ਖਤਮ ਹੋ ਜਾਵੇ, ਹੋ ਸਕਦਾ ਹੈ ਤੁਹਾਡੇ ਕੋਲ ਵੱਧ ਤੋਂ ਵੱਧ ਧਨ ਆ ਜਾਵੇ, ਹੋ ਸਕਦਾ ਹੈ ਜਿਹੜਾ ਧਨ ਤੁਹਾਡੇ ਕੋਲ ਹੈ, ਜੋ ਕੁਝ ਤੁਹਾਡੇ ਕੋਲ ਹੈ, ਉਹ ਸਾਰਾ ਤੁਹਾਡਾ ਤੁਸੀਂ ਉਹ ਸਾਰਾ ਤੁਸੀਂ ਹਾਰ ਜਾਵੋ, ਤੁਹਾਡੇ ਧਨ ਦੇ ਉੱਤੇ ਕੋਈ ਕਬਜ਼ਾ ਕਰ ਲਵੇ, ਚੋਰੀ ਕਰ ਲਵੇ। ਲੇਕਿਨ ਮਹਾਰਾਜ ਜੀ ਦਾ ਜਿਹੜਾ ਧਨ ਹੈ ਨਾ, ਅਨਮੋਲਕ ਧਨ, ਬਾਣੀ ਅਨਮੋਲਕ ਧਨ ਹੈ ਜਿਹੜਾ ਹੈ, ਜਿਸ ਨੂੰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਇਹ ਧਨ ਦੇ ਦਿੰਦੇ ਨੇ। ਉਹ ਧਨ ਜਿਸ ਨੂੰ ਇੱਕ ਵਾਰੀ ਮਿਲ ਜਾਂਦਾ ਤੇ ਜਿਸ ਕੋਲ ਇੱਕ ਵਾਰੀ ਉਹ ਧਨ ਆ ਗਿਆ, ਫਿਰ ਇਹ ਮੁੜ ਕੇ ਨਹੀਂ ਜਾਂਦਾ। ਇਹਦਾ ਆਨੰਦ ਉਹ ਸਦਾ ਮਾਣਦਾ ਰਹਿੰਦਾ ਹੈ, ਸਦਾ ਇਸ ਆਨੰਦ ਦੇ ਵਿੱਚ ਖੋਇਆ ਰਹਿੰਦਾ, ਇਹਦੀ ਪ੍ਰੀਤ ਵਿੱਚ ਲੱਗਿਆ ਰਹਿੰਦਾ ਹੈ, ਇਹਦੇ ਵਿੱਚ ਹੀ ਉਹਦਾ ਧਿਆਨ ਹੁੰਦਾ। ਉਹ ਧਨ ਹੈ ਮਹਾਰਾਜ ਜੀ ਦਾ ਦਿੱਤਾ ਹੋਇਆ ਧਨ। ਇਹ ਹਰ ਇੱਕ ਨੂੰ ਨਹੀਂ ਮਿਲਦਾ, ਇਹ ਉਸ ਨੂੰ ਮਿਲਦਾ ਹੈ ਜਿਹੜਾ ਆਪਣਾ ਸਭ ਕੁਝ ਵਾਰ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਬੈਠ ਜਾਂਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਮਹਾਰਾਜ ਜੀ ਦੇ ਅੱਗੇ ਜੋਦੜੀ ਕਰਦਾ ਹੈ, ਮਹਾਰਾਜ ਜੀ ਦੀ ਪੁਕਾਰ ਕਰਦਾ, ਸਤਿਗੁਰੂ ਪਾਤਸ਼ਾਹ ਜੀਓ, ਮੈਂ ਹੋਰ ਧਨ ਦਾ ਕੀ ਕਰਾਂਗਾ ਸੱਚੇ ਪਾਤਸ਼ਾਹ ਜੀਓ, ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਸਾਰਾ ਸੰਸਾਰ ਨਾਸਵੰਤ ਹੈ, ਇੱਥੇ ਕੁਝ ਵੀ ਸਦਾ ਦੇ ਲਈ ਨਹੀਂ ਰਹਿ ਜਾਣਾ। ਕਿਉਂਕਿ ਦੇਖੋ ਪਿੱਛੇ ਭੂਚਾਲ ਆਏ ਨੇ ਕਿੰਨੇ ਕਿੰਨੇ, ਮਤਲਬ ਕਿ ਹੁਣ ਪਿੱਛੇ ਪੰਜਾਬ ਦੇ ਵਿੱਚ ਕਿੰਨਾ ਹੜ੍ਹ ਆਇਆ ਹੈ, ਕਿੰਨਾ ਪਾਣੀ ਦੀ ਬਹੁਤ ਉਹ ਆਏ ਨੇ, ਤੇ ਹਜੇ ਵੀ ਹੋਰ ਵੀ ਸਮਾਂ ਬੜਾ ਭਿਆਨਕ ਸਮਾਂ ਆਉਣੇ ਵਾਲਾ, ਜੇ ਅਸੀਂ ਨਾ ਸਿਮਰਨ ਦੇ ਨਾਲ ਜੁੜੇ, ਨਾ ਅਸੀਂ ਗੁਰਜਨਾਂ ਦਾ ਆਦਰ ਕੀਤਾ, ਨਾ ਅਸੀਂ ਭਗਤ ਜਨਾਂ ਦਾ ਆਦਰ ਕੀਤਾ, ਨਾ ਅਸੀਂ ਸੰਤ ਮਹਾਂਪੁਰਖਾਂ ਦਾ ਆਦਰ ਕੀਤਾ, ਨਾ ਉਹਨਾਂ ਦੇ ਕਹੇ ਬਚਨਾਂ ਦੇ ਅਨੁਸਾਰ ਆਪਣਾ ਜੀਵਨ ਜੀਆ, ਤਾਂ ਅਸੀਂ ਹੋਰ ਬੜੇ ਬੜੇ ਭਿਆਨਕ ਇੱਥੇ ਹਾਦਸੇ ਹੋਣਗੇ, ਜਿਨ੍ਹਾਂ ਹਾਦਸਿਆਂ ਦਾ ਸਾਨੂੰ ਵੀ ਸ਼ਿਕਾਰ ਹੋਣਾ ਪਵੇਗਾ। ਪਰ ਹਾਂ, ਜੇ ਹਜੇ ਵੀ ਅਸੀਂ ਪਰਮੇਸ਼ਵਰ ਦੇ ਨਾਮ ਦੇ ਨਾਲ ਜੁੜ ਜਾਂਦੇ ਹਾਂ, ਜੇ ਹਜੇ ਵੀ ਅਸੀਂ ਆਪਣੇ ਮਨ ਦੇ ਉੱਤੇ ਕੰਮ ਕਰਦੇ ਹਾਂ, ਜੇ ਹਜੇ ਵੀ ਅਸੀਂ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰੀਏ, ਨਾ ਦੂਸਰਿਆਂ ਦੀ ਤਰਫ ਵੇਖ ਕੇ ਵੀ ਫਲਾਣਾ ਬੰਦਾ ਕੀ ਕਰਦਾ ਪਿਆ, ਫਲਾਣੇ ਦਾ ਜੀਵਨ ਕਿਹੋ ਜਿਹਾ, ਫਲਾਣਾ ਕੀ ਕਰਦਾ ਪਿਆ, ਉਸਨੇ ਇਹ ਕਰ ਦਿੱਤਾ, ਉਸਨੇ ਵਾਹ ਕਰ ਦਿੱਤਾ, ਇਹਨਾਂ ਗੱਲਾਂ ਤੋਂ ਬਚ ਕੇ ਆਪਣੇ ਆਪ ਨੂੰ ਅਸੀਂ ਵੇਖਣਾ ਕਿ ਮੈਂ ਕੀ ਕਰਦਾ ਪਿਆ, ਮੇਰੇ ਅੰਦਰ ਕਿਹੜੀਆਂ ਕਿਹੜੀਆਂ ਕਮੀਆਂ ਨੇ, ਮੈਂ ਉਹਨੂੰ ਕਿਸ ਤਰ੍ਹਾਂ ਸਹੀ ਕਰ ਸਕਦਾ। ਜਦੋਂ ਮਨੁੱਖ ਆਪਣੇ ਆਪ ਨੂੰ ਵਾਚਣਾ ਸ਼ੁਰੂ ਕਰ ਦੇਵੇਗਾ, ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦੇਵੇਗਾ, ਉਹਦਾ ਜੀਵਨ ਜਿਹੜਾ ਹੈ ਉਹ ਬਹੁਤ ਵਧੀਆ ਬਣ ਜਾਵੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਭਗਤ ਕਬੀਰ ਜੀ ਜੋ ਕਹਿ ਰਹੇ, ਕਬੀਰ ਨਰਕ ਸੁਰਗ ਤੇ ਮੈਂ ਰਹੂੰ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ। ਜਿਸ ਨੂੰ ਸ਼ਬਦ ਦੇ ਨਾਲ ਜਿਸ ਦਾ ਪਿਆਰ ਪੈ ਗਿਆ, ਸ਼ਬਦ ਜਿਸ ਦੀ ਸੁਰਤ ਦੇ ਵਿੱਚ ਵਸ ਗਿਆ, ਜਿਸ ਦੀ ਚੇਤਨਾ ਦੇ ਵਿੱਚ ਸ਼ਬਦ ਦੇ ਨਾਲ ਮਿਲਾਪ ਹੋ ਗਿਆ, ਉਹ ਸ਼ਬਦ ਨੂੰ ਆਪਣੇ ਦਿਲੋਂ ਕੱਢਦਾ ਹੀ ਨਹੀਂ। ਉਹ ਹਰ ਵੇਲੇ ਉਸ ਮਹਾਰਾਜ ਦੀ ਯਾਦ ਵਿੱਚ ਜੁੜਿਆ ਰਹਿੰਦਾ। ਚਰਨ ਕਮਲ ਗੁਰੂ ਦਾ ਸ਼ਬਦ, ਚਰਨ ਕਮਲ ਸਤਿਗੁਰ ਦੇ ਪੈਰ, ਜੇ ਉਹਨਾਂ ਪੈਰਾਂ ਨੂੰ ਪਕੜ ਕੇ ਉਹਨਾਂ ਦੀ ਸੇਵਾ ਕਰਨ ਦਾ ਵੀ ਮੌਕਾ ਮਿਲੇ, ਜੇ ਉਹਨਾਂ ਦੇ ਚਰਨ ਕਮਲ, ਉਹਨਾਂ ਚਰਨਾਂ ਕਮਲਾਂ ਦੇ ਜਲ ਨੂੰ ਪੀਣ ਦਾ ਵੀ ਮੌਕਾ ਮਿਲੇ, ਜੇ ਉਹਨਾਂ ਦੀ ਸੰਗਤ ਕਰਨ ਦਾ ਵੀ ਸਮਾਂ ਮਿਲੇ, ਤੇ ਸੰਗਤ ਕਰਨ ਦੇ ਵਿੱਚ ਸਾਨੂੰ ਹਿਚਕਿਚਾਹਟ ਨਹੀਂ ਕਰਨੀ ਚਾਹੀਦੀ। ਸਗੋਂ ਅੱਗੇ ਵੱਧ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਸੇਵਕਾਂ ਦੇ, ਜਿਹੜੇ ਸਾਨੂੰ ਬਾਣੀ ਦੇ ਨਾਲ ਜੋੜਦੇ ਨੇ, ਗੁਰੂ ਦੀ ਗੱਲ ਸੁਣਾਉਂਦੇ ਨੇ, ਜੇ ਉਹਨਾਂ ਦੇ ਚਰਨ ਵੀ ਘੁੱਟਣੇ ਪੈ ਜਾਣ ਤੇ ਕੋਈ ਵੱਡੀ ਗੱਲ ਨਹੀਂ ਹੈ, ਇਹਦੇ ਵਿੱਚ ਸਾਡਾ ਕੁਝ ਘਟ ਨਹੀਂ ਜਾਂਦਾ। ਉਹ ਸਤਿਗੁਰੂ ਪਾਤਸ਼ਾਹ ਜੀ ਦੇ ਥਾਪੇ ਹੋਏ ਸੇਵਕ ਨੇ, ਉਹਨਾਂ ਦੇ ਅੰਦਰ ਉਹੀ ਰੂਹ ਕੰਮ ਕਰਦੀ ਹੈ ਜਿਹੜੀ ਹੋਰ ਭਗਤਾਂ ਦੇ ਅੰਦਰ, ਹੋਰ ਸੇਵਕਾਂ ਦੇ ਅੰਦਰ ਰੂਹ ਕੰਮ ਕਰਦੀ ਹੈ। ਜੇ ਉਹਨਾਂ ਦੀ ਸੇਵਾ ਕਰਨ ਦਾ, ਉਹਨਾਂ ਦੇ ਲਈ ਡਾਲੀ ਕਰਨ ਦਾ, ਉਹਨਾਂ ਦੇ ਲਈ ਪੱਖਾ ਫੇਰਨ ਦਾ, ਉਹਨਾਂ ਦੇ ਲਈ ਹੋਰ ਕੋਈ ਕੰਮ ਕਰਨ ਦਾ ਜੇ ਸਾਨੂੰ ਮੌਕਾ ਮਿਲੇ ਤੇ ਸਾਡੇ ਸੁਭਾਗ ਭਰਿਆ ਸਮਾਂ ਹੁੰਦਾ ਹੈ। ਇਹ ਅਨਮੋਲਕ ਜੀਵਨ ਦੀ ਦਾਤ, ਇਹ ਅਨਮੋਲਕ ਸਮਾਂ ਕਿਸੇ ਕਿਸੇ ਭਾਗਾਂ ਵਾਲੇ ਨੂੰ ਨਸੀਬ ਹੁੰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਤੁਹਾਡੇ ਉੱਤੇ ਕਿਰਪਾ ਕਰਨ।
ਆਪਾਂ ਸਾਰਿਆਂ ਨੂੰ ਮਹਾਰਾਜ ਜੀ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।